ਤੇ ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਭਾਈ ਮੰਝ ਨੂੰ ਕਹਿੰਦੇ ਨੇ ਕਿ ਸਿੱਖੀ ਉੱਪਰ ਸਿੱਖੀ ਨਹੀਂ ਟਿਕਦੀ। ਹੁਣ ਸਿੱਖੀ ਉੱਪਰ ਸਿੱਖੀ ਨਹੀਂ ਟਿਕਦੀ ਦਾ ਭਾਵ ਕਿ ਸਿੱਖ ਦਾ ਕੰਮ ਸਿਰਫ ਤੇ ਸਿਰਫ ਇੱਕ ਅਕਾਲ ਪੁਰਖ ਦੀ ਪੂਜਾ ਕਰਨੀ ਆ, ਸਿਰਫ ਨਿਰੰਕਾਰ ਨੂੰ ਧਿਆਉਣਾ ਵਾ, ਸਿਰਫ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੇਵਾ ਕਰਨੀ ਆ। ਉਸ ਤੋਂ ਇਲਾਵਾ ਹੋਰ ਕਿਸੇ ਕਬਰ ਤੇ, ਕਿਸੇ ਰੁੱਖ ਤੇ, ਕਿਸੇ ਸਿਰ ਫੇਰਨ ਵਾਲੇ ਕੋ, ਕਿਸੇ ਪਖੰਡੀ ਕੋ ਜਾ ਕੇ ਮੱਥਾ ਨਹੀਂ ਟੇਕਣਾ। ਸਿਰ ਨੇ ਸਿੱਖ ਨੇ ਸਿਰਫ ਮੱਥਾ ਟੇਕਣਾ ਵਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਤੇ ਪਰ ਮਾਫ ਕਰਨਾ ਜੀ, ਸਾਰੀ ਦਿਹਾੜੀ ਸਾਰੀ ਦਿਹਾੜੀ ਗੁਰਦੁਆਰੇ ਦੇ ਵਿੱਚ ਮੇਲਾ ਹੋਵੇ, ਸਾਰੀ ਦਿਹਾੜੀ ਬੰਦੇ ਨੇ ਸੇਵਾ ਕੀਤੀ ਹੋਵੇ ਤੇ ਸ਼ਾਮ ਨੂੰ ਕਿਤੇ ਫੇਰ ਕਬਰ ਤੇ ਮੇਲਾ ਹੋਵੇ, ਵੀਰਵਾਰ ਦਾ ਦਿਨ ਹੋਵੇ ਤੇ ਬੰਦਾ ਫੇਰ ਕਹਿ ਦਿੰਦਾ ਵਾ ਵੀ ਭੱਜ ਕੇ ਮੈਂ ਜਾ ਕੇ ਕਬਰ ਤੇ ਵੀ ਦੀਵਾ ਜਗਾਵਾਂ। ਉਹ ਭੋਲਿਆ, ਤੇਰੀ ਜਿਹੜੀ ਤੂੰ ਸਾਰਾ ਦਿਨ ਤੂੰ ਸੇਵਾ ਕੀਤੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕੀਤੀ ਆ, ਤੂੰ ਸਾਰਾ ਦਿਨ ਸੰਗਤਾਂ ਦੇ ਜੋੜੇ ਝਾੜੇ ਆ, ਤੂੰ ਸਾਰਾ ਦਿਨ ਦਰੀਆਂ ਝਾੜੀਆਂ ਵਾ, ਤੂੰ ਲੰਗਰਾਂ 'ਚ ਸੇਵਾ ਕੀਤੀ ਸਾਰਾ ਦਿਨ, ਕੀ ਤੈਨੂੰ ਕੀ ਲੱਗਦਾ ਤੇਰੀ ਉਹ ਸੇਵਾ ਕੀ ਗੱਲ ਗੁਰੂ ਥਾਏ ਨਾ ਪਾਊਗਾ? ਕੀ ਲੱਗਦਾ ਜਿਹੜਾ ਤੂੰ ਫੇਰ ਕਬਰਾਂ ਪੂਜਣ ਜਾਣਾ ਵਾ? ਇਹਦਾ ਮਤਲਬ ਇਹ ਕਿ ਭਾਈ ਤੈਨੂੰ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ। ਇੱਕ ਬੜਿਆਂ ਲੋਕਾਂ ਦਾ ਡਾਊਟ ਆ, ਬੜਿਆਂ ਲੋਕਾਂ ਦਾ ਡਾਊਟ ਆ। ਸਾਡੇ ਲੋਕ ਕਹਿੰਦੇ ਆ ਕਿ ਇਹ ਜਿਹੜੀਆਂ ਕਬਰਾਂ, ਇਹ ਜਿਹੜੀਆਂ ਮਜ਼ਾਰਾਂ, ਇਹ ਮੁਸਲਮਾਨਾਂ ਦੇ ਗੁਰੂ ਹੋਏ ਆ। ਤਾਂ ਮੈਂ ਕਈ ਮੁਸਲਮਾਨ ਵੀਰਾਂ ਨਾਲ ਗੱਲ ਕੀਤੀ ਇਸ ਮਸਲੇ ਤੇ। ਮੈਂ ਕਿਹਾ ਭਾਈ ਤੁਸੀਂ ਕਬਰਾਂ ਦੀ ਸੇਵਾ ਕਰਦੇ ਹੋ? ਉਹ ਕਹਿੰਦੇ ਸਾਡੇ ਤੇ ਹਰਾਮ ਮੰਨੀ ਗਈ ਆ। ਆਂਦੇ ਜਿੱਦਾਂ ਤੁਹਾਡੇ ਕੇਸਾਂ ਦੀ ਬੇਅਦਬੀ ਹਰਾਮ ਆ। ਮੈਂ ਕਿਹਾ ਜੀ ਹੈਗੀ ਆ। ਆਂਦੇ ਜਿਵੇਂ ਤੁਹਾਡੇ ਮਰਿਆਦਾ ਤੋਂ ਉਲਟ ਚੱਲਣਾ ਆਂਦੇ ਤੁਹਾਡੇ ਵਾਸਤੇ ਹਰਾਮ ਆ। ਮੈਂ ਕਿਹਾ ਜੀ। ਆਂਦੇ ਉਦਾਂ ਹੀ ਸਾਡੇ ਵਾਸਤੇ ਕਬਰਾਂ ਪੂਜਣੀਆਂ ਆਂਦੇ ਸਾਡੇ ਇਸਲਾਮ ਦੇ ਵਿੱਚ ਹਰਾਮ ਆ। ਮੈਂ ਕਿਹਾ ਫਿਰ ਤੁਸੀਂ ਕਿਹਨੂੰ ਮੰਨਦੇ ਜੇ? ਆਂਦੇ ਸਿਰਫ ਤੇ ਸਿਰਫ ਅਸੀਂ ਆਪ ਦੀ ਪਵਿੱਤਰ ਕੁਰਾਨ ਸ਼ਰੀਫ ਜੀ ਦੀ ਬਾਣੀ ਨੂੰ ਮੰਨਦੇ ਆ। ਆਂਦੇ ਉਸ ਤੋਂ ਇਲਾਵਾ ਹੋਰ ਆਂਦੇ ਅਸੀਂ ਕਿਸੇ ਕਬਰ ਤੇ ਨਹੀਂ ਮੱਥਾ ਟੇਕਦੇ। ਆਂਦੇ ਜੇ ਸਾਡਾ ਮੱਥਾ ਟਿਕੇ ਤੇ ਸਿਰਫ ਆਂਦੇ ਅਸੀਂ ਆਪਦੇ ਕੁਰਾਨ ਸ਼ਰੀਫ ਦਾ ਸਤਿਕਾਰ ਕਰਦੇ ਆਂ ਤੇ ਪੰਜ ਟਾਈਮ ਨਮਾਜ਼ ਪੜ੍ਹਦੇ ਆਂ। ਤੇ ਇਹ ਗੱਲ ਬਾਣੀ ਦੇ ਵਿੱਚ ਵੀ ਹੈਗੀ ਹੈ, ਸ਼੍ਰੀ ਰਾਗ ਦੇ ਵਿੱਚ ਇਹ ਗੱਲ ਹੈਗੀ ਆ, ਪੰਜ ਵਕਤ ਨਮਾਜ਼ ਗੁਜ਼ਾਰੇ ਪੜ੍ਹੇ ਕਿਤਾਬ ਕੁਰਾਨ। ਇਹ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਵੀ ਹੈਗੀ ਆ। ਖੈਰ ਉਸ ਮਸਲੇ ਤੇ ਮੇਰੇ ਨਾਲ ਗੱਲ ਹੋਈ। ਆਂਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਬਰਾਂ ਬਾਰੇ ਕੀ ਕਹਿੰਦੀ ਆ? ਮੈਂ ਕਿਹਾ ਸਾਡੀ ਬਾਣੀ ਦੇ ਵਿੱਚ ਤੇ ਕਲੀਅਰਲੀ ਕਬਰਾਂ ਤੋਂ ਮਨਾ ਕੀਤਾ ਵਾ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ। ਮੈਂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਕਬਰਾਂ ਪੂਜਣ ਤੋਂ ਵੀ ਰੋਕਿਆ ਵਾ।
ਤੇ ਮਾਫ ਕਰਨਾ ਸੰਗਤ ਜੀ, ਕਬਰਾਂ ਪੂਜਣੀਆਂ ਮੁਸਲਮਾਨਾਂ ਵਾਸਤੇ ਵੀ ਹਰਾਮ ਆ। ਮੁਸਲਮਾਨ ਵੀਰ ਸਿਰਫ ਕੁਰਾਨ ਸ਼ਰੀਫ ਦੀ ਬਾਣੀ ਦਾ ਸਤਿਕਾਰ ਕਰਦੇ ਆ, ਨਮਾਜ਼ ਦਾ ਸਤਿਕਾਰ ਕਰਦੇ ਆ। ਸਾਨੂੰ ਅਸਲ 'ਚ ਇਹੀ ਭੁਲੇਖਾ ਨਹੀਂ ਕਿ ਉਹ ਮੁਸਲਮਾਨਾਂ ਦੇ ਗੁਰੂ ਆ। ਮੁਸਲਮਾਨ ਇਹਨਾਂ ਨੂੰ ਨਹੀਂ ਮੰਨਦੇ, ਇਹਨਾਂ ਨੂੰ ਸਿਰਫ ਸਾਡੇ ਸਿੱਖ ਹੀ ਮੰਨਦੇ ਆ। ਕਈ ਕਹਿਣਗੇ ਲਓ ਜੀ ਸਾਨੂੰ ਦੁੱਧ ਪੁੱਤ ਦੀ ਦਾਤ ਮਿਲੀ, ਆਹ ਸਾਨੂੰ ਜੀ ਕੋਹ ਮਿਲਿਆ, ਸਾਨੂੰ ਫਲਾਨੀ ਚੀਜ਼ ਮਿਲ ਗਈ। ਤੇ ਬਾਣੀ ਦਾ ਵਾਕ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਝ ਹੈ, ਜਿਸ ਦੇਹ ਸੋ ਪਾਵੇ। ਸਾਰਾ ਕੁਝ ਗੁਰੂ ਸਾਹਿਬ ਦੇ ਘਰ ਹੈਗਾ ਵਾ, ਗੁਰੂ ਨਾਨਕ ਦੇ ਘਰ ਦੇ ਵਿੱਚ ਸਾਰਾ ਕੁਝ ਹੈਗਾ ਵਾ, ਤੈਨੂੰ ਮੰਗਣਾ ਹੀ ਨਹੀਂ ਆਇਆ। ਤੂੰ ਜਾ ਕੇ ਮੰਗਣ ਲੱਗ ਪਿਆ ਕਬਰਾਂ ਤੋਂ, ਤੇ ਕਬਰਾਂ ਦੇ ਵਿੱਚ ਜਿਹੜੇ ਆਪ ਮੁਰਦੇ ਪਏ ਆ, ਪੁੱਛੋ ਉਹ ਤੁਹਾਨੂੰ ਕੀ ਦੇਣਗੇ। ਸਾਡਾ ਗੁਰੂ ਜਾਗਦੀ ਹੋਈ ਜੋਤ ਆ। ਜੋ ਮੰਗਣਾ ਵਾ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਕੋਈ ਬੰਦਾ ਜੀ ਸਿਰ ਮਾਰਨ ਵਾਲਾ ਤੁਰਿਆ ਫਿਰਦਾ ਵਾ, ਇਹ ਜੀ ਇਹ ਸਾਡਾ ਪੀਰ ਆ। ਅੱਛਾ, ਮੇਰੀ ਇੱਕ ਪਿੱਛੇ ਜਿਹੇ ਮੁੰਡੇ ਨਾਲ ਗੱਲ ਹੋਈ, ਆਂਦਾ ਇਹ ਧਰਤੀ ਗੁਰੂਆਂ ਪੀਰਾਂ ਦੀ ਆ। ਮੈਂ ਕਿਹਾ ਬਿਲਕੁਲ ਗੁਰੂਆਂ ਪੀਰਾਂ ਦੀ ਧਰਤੀ ਆ। ਆਂਦਾ ਪੀਰਾਂ ਨੂੰ ਮਾੜਾ ਕਿਉਂ ਬੋਲਦੇ ਜੇ? ਮੈਂ ਕਿਹੜੇ ਪੀਰ ਦੀ ਧਰਤੀ ਬੋਲੋਗੇ? ਆਂਦਾ ਨਹੀਂ ਗੁਰੂਆਂ ਪੀਰਾਂ ਦੀ ਧਰਤੀ, ਤੁਸੀਂ ਸਹਿਮਤ ਹੋ ਨਾ? ਮੈਂ ਕਿਹਾ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਵੀਰ ਜੀ ਸੌ ਪਰਸੈਂਟ ਸਹਿਮਤ ਆ। ਆਂਦਾ ਫਿਰ ਸਿਰ ਘੁਮਾਉਣ ਵਾਲਿਆਂ ਨੂੰ ਮਾੜਾ ਕਿਉਂ ਬੋਲਦੇ ਜੇ? ਮੈਂ ਕਿਹਾ ਸਿਰ ਘੁਮਾਉਣ ਵਾਲਿਆਂ ਦੀ ਗੁਰਬਾਣੀ ਨੇ ਵੀ ਸਿਰ ਘੁਮਾਉਣ ਵਾਲਿਆਂ ਨੂੰ ਖੰਡਨ ਕੀਤਾ ਵਾ। ਬਾਕੀ ਰਹੀ ਗੱਲ ਗੁਰੂਆਂ ਪੀਰਾਂ ਦੀ ਧਰਤੀ ਦੀ, ਤੇ ਮੈਂ ਕਿਹਾ ਗੁਰੂਆਂ ਦਾ ਗੁਰੂਆਂ ਦਾ ਮਤਲਬ ਤੇ ਪੀਰਾਂ ਦਾ ਮਤਲਬ ਇੱਥੇ ਪਤਾ ਕਿਹਨਾਂ ਨੂੰ ਕਿਹਾ ਵਾ? ਗੁਰੂ ਸਾਹਿਬ ਜਿਹੜੇ ਸਾਡੇ ਗੁਰੂ ਸਾਹਿਬ ਹੋਏ ਆ, ਜਿਨ੍ਹਾਂ ਨੇ ਆਪਦੇ ਪੁੱਤਰ ਜੰਗ 'ਚ ਤੋਰੇ ਆ, ਉਹ ਸਾਡੇ ਗੁਰੂ ਸਾਹਿਬ ਹੋਏ ਆ। ਜਿਨ੍ਹਾਂ ਨੇ ਉਦਾਸੀਆਂ ਕਰਕੇ ਸਿੱਖੀ ਦਾ ਪ੍ਰਚਾਰ ਕੀਤੇ ਆ, ਉਹ ਗੁਰੂ ਹੋਏ ਆ। ਮੈਂ ਕਿਹਾ ਹੁਣ ਆ ਜਾ ਪੀਰਾਂ ਵੱਲ। ਪੀਰ ਮੈਂ ਕਿਹਾ ਸਿਰ ਘੁਮਾਉਣ ਵਾਲਿਆਂ ਨੂੰ ਪੀਰ ਨਹੀਂ ਕਹਿੰਦੇ। ਮੈਂ ਕਿਹਾ ਇੱਥੇ ਸੁਲਫੇ ਸੂਟੇ ਲਾਉਣ ਵਾਲਿਆਂ ਨੂੰ ਪੀਰ ਨਹੀਂ ਕਹਿੰਦੇ। ਇੱਥੇ ਪੀਰ ਕਹਿੰਦੇ ਆ ਸਾਈਂ ਮੀਆਂ ਮੀਰ ਜੀ ਵਰਗਿਆਂ ਨੂੰ, ਗਨੀ ਖਾਂ ਨਬੀ ਖਾਂ ਵਰਗਿਆਂ ਨੂੰ, ਜਿਨ੍ਹਾਂ ਨੇ ਉੱਚ ਦਾ ਪੀਰ ਬਣਾਇਆ। ਮੈਂ ਕਿਹਾ ਇੱਥੇ ਪੀਰ ਕਹਿੰਦੇ ਆ ਸਾਈਂ ਮੀਆਂ ਮੀਰ, ਪੀਰ ਬੁੱਧੂ ਸ਼ਾਹ ਜੀ ਵਰਗਿਆਂ ਨੂੰ, ਬੁੱਲੇ ਸ਼ਾਹ ਜੀ ਵਰਗਿਆਂ ਨੂੰ, ਬੁੱਢਣ ਸ਼ਾਹ ਜੀ ਵਰਗਿਆਂ ਨੂੰ, ਐਸੀਆਂ ਮਹਾਨ ਸ਼ਖਸੀਅਤਾਂ ਨੂੰ ਪੀਰ ਕਹਿੰਦੇ ਆ। ਆਂਦੇ ਅੱਛਾ ਜੇ ਤੁਸੀਂ ਇਹਨਾਂ ਨੂੰ ਨਹੀਂ ਮੰਨਦੇ ਤੇ ਆਂਦੇ ਸਾਡੇ ਸਾਈਂ ਜੀ ਬਾਰੇ ਕਿਉਂ ਟਿੱਪਣੀ ਕਰਦੇ ਜੇ? ਮੈਂ ਕਿਹਾ ਯਾਰ ਤੁਸੀਂ ਇਹਨਾਂ ਬੀੜੀ ਪੀਣ ਵਾਲਿਆਂ ਨੂੰ, ਸਿਰ ਘੁਮਾਉਣ ਵਾਲਿਆਂ ਨੂੰ ਤੁਸੀਂ ਐਡੀਆਂ ਮਹਾਨ ਸ਼ਖਸੀਅਤਾਂ ਨੇ ਨਾਲ ਕੰਪੇਅਰ ਕਰ ਦੋਗੇ? ਮੈਂ ਕਿਹਾ ਤੁਹਾਡਾ ਦਿਮਾਗ ਸਹੀ ਹੈ? ਸੰਗਤ ਜੀ, ਇਹਨਾਂ ਪਖੰਡੀ ਬਾਬਿਆਂ ਬਾਰੇ ਸਾਡੇ ਪੰਜਾਬ ਦਾ ਇੱਕ ਮੁੰਡਾ ਵਾ ਜਸਬੀਰ ਸਿੰਘ ਜੱਸੀ, ਬਹੁਤ ਨਾਮੀ ਕਲਾਕਾਰ ਆ। ਜਸਬੀਰ ਸਿੰਘ ਜੱਸੀ ਨੇ ਸਭ ਤੋਂ ਪਹਿਲਾਂ ਇਹਨਾਂ ਦੇ ਉੱਪਰ ਆਵਾਜ਼ ਬੁਲੰਦ ਕੀਤੀ। ਬਾਅਦ ਵਿੱਚ ਹੌਲੀ ਹੌਲੀ ਸਾਡੇ ਪ੍ਰਚਾਰਕਾਂ ਨੇ ਵੀਡੀਓ ਵੇਖੀਆਂ, ਸਾਡੇ ਪ੍ਰਚਾਰਕ ਵੀ ਉਹਨਾਂ ਦੇ ਬਾਰੇ ਬੋਲੇ।
ਉਹਨਾਂ ਦਾ ਇੱਕ ਸਿੰਗਰ ਬਿਆਨ ਕੀ ਦੇ ਰਿਹਾ ਸੀ, ਲਓ ਜੀ ਸਾਈਂ ਮੀਆਂ ਮੀਰ ਵੀ ਤੇ ਹੋਏ ਆ, ਪੀਰ ਬੁੱਧੂ ਸ਼ਾਹ ਵੀ ਤੇ ਹੋਏ ਆ। ਉਹ ਮੈਂ ਬੇਨਤੀ ਕਰਦਾ ਵਾਂ ਯਾਰ, ਉਹਨਾਂ ਨੂੰ ਤੁਸੀਂ ਇਹਨਾਂ ਦੇ ਨਾਲ ਕੰਪੇਅਰ ਕਰ ਦੋਗੇ? ਮੇਰਾ ਦਿਲੋਂ ਸਲਾਮ ਆ ਭਾਈ ਜਸਬੀਰ ਸਿੰਘ ਜੀ ਜੱਸੀ ਨੂੰ, ਨਾਮੀ ਕਲਾਕਾਰ ਆ ਇੱਕ, ਜਿਹਨੇ ਐਡੀ ਵੱਡੀ ਆਵਾਜ਼ ਬੁਲੰਦ ਕੀਤੀ। ਜਸਬੀਰ ਸਿੰਘ ਜੱਸੀ ਨੂੰ ਸਾਡਾ ਦਿਲੋਂ ਸਤਿਕਾਰ ਆ ਕਿ ਇਹੋ ਜਿਹੀ ਚੀਜ਼ ਬਾਰੇ ਕੋਈ ਆਵਾਜ਼ ਨਹੀਂ ਚੁੱਕਦਾ, ਪਰ ਜਸਬੀਰ ਸਿੰਘ ਜੱਸੀ ਨੇ ਆਵਾਜ਼ ਚੁੱਕੀ। ਸਲਾਮ ਹੈ ਜਸਬੀਰ ਸਿੰਘ ਜੱਸੀ ਨੂੰ। ਸਾਡੇ ਲੋਕਾਂ ਨੂੰ ਮਾਫ ਕਰਿਓ, ਬਸ ਮੱਥਾ ਟੇਕਣਾ ਸੀ, ਪਰ ਮੱਥਾ ਟੇਕਣਾ ਵਾ ਤੇ ਮੈਂ ਬੇਨਤੀ ਕਰਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਗਾੜੀ ਟੇਕੀ ਆ ਕੇ। ਸਾਡਾ ਗੁਰੂ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਸਾਡਾ ਗੁਰੂ ਸ਼ਬਦ ਗੁਰੂ ਆ, ਬਾਣੀ ਸਾਡੀ ਗੁਰੂ ਆ। ਪਰ ਸਾਡੇ ਸਿੱਖ ਕੋਈ ਕਬਰਾਂ ਦੇ ਮੱਥਾ, ਕੋਈ ਕਿੱਕਰਾਂ ਦੇ ਪਿੱਪਲਾਂ ਦੇ ਮੱਥਾ, ਕੋਈ ਕਿਸੇ ਪਖੰਡੀਆਂ ਗਾੜੀ ਮੱਥਾ। ਮਾਫ ਕਰਨਾ, ਇਹ ਸਿੱਖੀ ਨਹੀਂ। ਸਿੱਖੀ ਉਹ ਆ ਜਿਹੜੀ ਕੇਵਲ ਤੇ ਕੇਵਲ ਬਾਣੀ ਪੜ੍ਹਦੇ ਆ ਤੇ ਬਾਣੀ ਸੁਣਦੇ ਆ, ਉਹ ਸਿੱਖੀ ਆ। ਆਇਓ ਸੁਣਨ ਪੜ੍ਹਨ ਕੋ ਬਾਣੀ। ਆਪਾਂ ਸੰਸਾਰ ਤੇ ਆਏ ਆ ਬਾਣੀ ਪੜ੍ਹਨ ਤੇ ਬਾਣੀ ਸੁਣਨ ਆਏ ਆ, ਪਰ ਆ ਕੇ ਕੀਤਾ ਕੀ? ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਕਬਰਾਂ ਪੂਜ ਲੀਆਂ। ਮਾਫ ਕਰਨਾ ਜੀ, ਜੇ ਸਵੇਰ ਦਾ ਭੁੱਲਿਆ ਬੰਦਾ ਸ਼ਾਮ ਨੂੰ ਘਰ ਪਰਤ ਆਵੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਅੱਜ ਵੀ ਸਾਡੇ ਕੋਲ ਵੇਲਾ ਵਾ, ਅੰਮ੍ਰਿਤ ਛਕੀਏ, ਸਿੰਘ ਸਜੀਏ, ਗੁਰੂ ਵਾਲੇ ਬਣੀਏ ਤੇ ਇੱਕ ਅਕਾਲ ਪੁਰਖ ਦੀ ਸੇਵਾ ਸੰਭਾਲ ਕਰੀਏ। ਮੈਂ ਤੇ ਅੱਗੇ ਵੀ ਬੇਨਤੀ ਕੀਤੀ ਸੀ ਵੀ ਛੋਟੇ ਸਾਹਿਬਜ਼ਾਦਿਆਂ ਨੂੰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਪੁੱਤਰਾਂ ਨੂੰ, ਏਜ ਸੱਤ ਸਾਲ ਤੇ ਨੌਂ ਸਾਲ, ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਜਾਂਦਾ ਵਾ। ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਦਰਵਾਜ਼ਾ ਖੋਲ ਦਿੰਦੇ ਆ। ਸਿਪਾਹੀਆਂ ਨੂੰ ਸਿਖਾ ਦਿੰਦੇ ਆ ਕਿ ਤੁਸੀਂ ਸਿਰ ਝੁਕਾ ਕੇ ਅੰਦਰ ਆਉਣਾ ਵਾ। ਜਦੋਂ ਤੁਸੀਂ ਸਿਰ ਝੁਕਾ ਕੇ ਅੰਦਰ ਆਓਗੇ, ਤੁਹਾਡੇ ਵੱਲ ਦੇਖਦੇ ਹੋਏ ਗੁਰੂ ਦੇ ਪੁੱਤਰ ਵੀ ਸਿਰ ਝੁਕਾ ਕੇ ਅੰਦਰ ਆਉਣਗੇ। ਉਦਾਂ ਹੀ ਸਿਪਾਹੀ ਕਰਦੇ ਆ, ਉਹ ਸਿਰ ਝੁਕਾ ਕੇ ਅੰਦਰ ਆਉਂਦੇ ਆ। ਤੇ ਸਭ ਤੋਂ ਪਹਿਲਾਂ ਬਾਬਾ ਜੋਰਾਵਰ ਸਿੰਘ ਜੀ ਉਹ ਆਪਣੀ ਜੁੱਤੀ ਅੰਦਰ ਰੱਖਦੇ ਆ ਤੇ ਫਿਰ ਪਿੱਛੋਂ ਦੀ ਹੋ ਕੇ ਅੰਦਰ ਜਾਂਦੇ ਆ। ਉਹਨਾਂ ਨੂੰ ਵੇਖਦੇ ਹੋਏ ਬਾਬਾ ਫਤਿਹ ਸਿੰਘ ਜੀ ਵੀ ਉਦਾਂ ਉਹਨਾਂ ਦੀ ਤਰ੍ਹਾਂ ਹੀ ਉਹ ਵੀ ਪਹਿਲਾਂ ਜੁੱਤੀ ਰੱਖਦੇ ਆ, ਫਿਰ ਉਹ ਵੀ ਪਿੱਛੋਂ ਦੀ ਹੋ ਕੇ ਅੰਦਰ ਜਾਂਦੇ ਆ। ਕਹਿਣ ਤੋਂ ਭਾਵ ਇਹ ਕਿ ਤੁਸੀਂ ਜਿਹੜੇ ਸਾਨੂੰ ਲਾਲਚ ਦੇ ਰਹੇ ਹੋ, ਤੁਸੀਂ ਜਿਹੜੇ ਸਾਨੂੰ ਰਾਜ ਭਾਗ ਦੇ ਰਹੇ ਹੋ, ਤੁਹਾਡੇ ਰਾਜ ਭਾਗ ਨੂੰ ਅਸੀਂ ਇਸ ਜੁੱਤੀ ਦੀ ਠੋਕਰ ਮਾਰਦੇ ਹਾਂ। ਅੱਗੇ ਗੁਰੂ ਸਾਹਿਬ ਦੇ ਪੁੱਤਰ ਅੰਦਰ ਜਾ ਕੇ ਸੂਬੇ ਦੀ ਕਚਹਿਰੀ ਦੇ ਵਿੱਚ ਜਾ ਕੇ ਗੱਜ ਕੇ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉੱਥੇ ਖਲੋ ਕੇ ਸਾਰੇ ਜਣੇ ਹੈਰਾਨ ਹੋ ਕੇ ਦੇਖਦੇ ਆ।
ਤੇ ਉੱਥੇ ਜਾ ਕੇ ਅੰਦਰ ਫਤਿਹ ਬੁਲਾਉਣ ਤੋਂ ਬਾਅਦ ਵਜ਼ੀਰ ਖਾਨ ਕਹਿੰਦਾ ਵਾ, ਉਹ ਕਹਿੰਦਾ ਇਹ ਤੁਹਾਡੇ ਪਿਤਾ ਜੀ ਦੇ ਦਰਬਾਰ ਨਹੀਂ, ਇਹ ਤੁਹਾਡੇ ਪਿਤਾ ਦਾ ਆਨੰਦਪੁਰ ਵਾਲਾ ਦਰਬਾਰ ਨਹੀਂ, ਇਹ ਸੂਬੇ ਦਾ ਦਰਬਾਰ ਆ, ਸੂਬੇ ਸਰਹੰਦ ਦਾ ਦਰਬਾਰ ਆ, ਇੱਥੇ ਤੁਹਾਡੀ ਫਤਿਹ ਨਹੀਂ ਚੱਲਣੀ। ਉਹ ਕਹਿੰਦੇ ਇੱਥੇ ਝੁੱਕ ਕੇ ਸਲਾਮ ਕਰਨਾ ਪਵੇਗਾ। ਤੇ ਗੁਰੂ ਦੇ ਪੁੱਤਰ ਕਹਿੰਦੇ ਨੇ ਕਿ ਇਹ ਖੁਦਾ ਕੋ ਸਲਾਮ ਕੀ ਹੈ, ਅਬ ਕਿਸੇ ਔਰ ਕੋ ਨਹੀਂ। ਗੁਰੂ ਦੇ ਪੁੱਤਰਾਂ ਨੂੰ ਲਾਲਚ ਦਿੱਤੇ ਜਾਂਦੇ ਆ, ਤਿੰਨ ਮੇਜ਼ ਸਜਾਏ ਜਾਂਦੇ ਆ ਤੇ ਗੁਰੂ ਦੇ ਪੁੱਤਰਾਂ ਨੂੰ ਛੱਡ ਦਿੱਤਾ ਜਾਂਦਾ ਵਾ। ਪਹਿਲੇ ਮੇਜ਼ ਤੇ ਖਾਣ ਪੀਣ ਵਾਲਾ ਸਮਾਨ ਰੱਖਿਆ ਵਾ, ਮਠਾਈਆਂ ਰੱਖੀਆਂ ਵਾ, ਕੋਈ ਵੰਨ ਸਵੰਨਾ ਭੋਜਨ ਰੱਖਿਆ ਵਾ। ਦੂਸਰੇ ਮੇਜ਼ ਦੇ ਉੱਪਰ ਖਿਡੌਣੇ ਰੱਖੇ ਆ ਕਿ ਬੱਚੇ ਨੇ ਖੇਡਣਗੇ, ਛੋਟੀ ਉਮਰਾਂ ਦੇ ਨੇ। ਤੇ ਤੀਜੇ ਪਾਸੇ ਤੀਸਰੇ ਮੇਜ਼ ਤੇ ਤਲਵਾਰਾਂ ਸ਼ਸਤਰ ਰੱਖੇ ਗਏ ਆ। ਤੇ ਗੁਰੂ ਦੇ ਪੁੱਤਰ ਅੰਦਰ ਜਾਂਦੇ ਆ, ਪਹਿਲੇ ਮੇਜ਼ ਨੂੰ ਮਠਾਈਆਂ ਵਾਲੇ ਨੂੰ ਛੱਡ ਦਿੰਦੇ ਆ, ਦੂਜੇ ਮੇਜ਼ ਨੂੰ ਬਾਜੀਆਂ ਵਾਲੇ ਖਿਡੌਣਿਆਂ ਵਾਲੇ ਮੇਜ਼ ਨੂੰ ਵੀ ਛੱਡ ਦਿੰਦੇ ਆ, ਤੇ ਜਾ ਕੇ ਤੀਜੇ ਮੇਜ਼ ਤੇ ਤਲਵਾਰਾਂ ਪਈਆਂ ਵਾ, ਤਲਵਾਰਾਂ ਚੁੱਕ ਕੇ ਹੱਥਾਂ ਦੇ ਵਿੱਚ ਫੜ ਲੈਂਦੇ ਆ। ਨਵਾਬ ਵਜ਼ੀਰ ਖਾਨ ਉੱਥੇ ਕਹਿੰਦਾ ਵਾ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਤੇ ਗੁਰੂ ਦੇ ਪੁੱਤਰ ਅੱਗੋਂ ਜਵਾਬ ਦਿੰਦੇ ਆ ਕਿ ਜੇ ਸਾਨੂੰ ਛੱਡ ਦਿੱਤਾ ਜਾਵੇ, ਆਜ਼ਾਦ ਕਰ ਦਿੱਤਾ ਜਾਵੇ, ਤੇ ਕਹਿੰਦੇ ਆ ਕਿ ਅਸੀਂ ਰਿਹਾ ਹੋ ਕੇ ਜਾਵਾਂਗੇ, ਆਪਣੀ ਫੌਜ ਇਕੱਠੀ ਕਰਾਂਗੇ ਤੇ ਜ਼ੁਲਮ ਦੇ ਖਿਲਾਫ ਟਾਕਰਾ ਕਰਾਂਗੇ। ਉਹ ਕਹਿੰਦੇ ਜੇ ਹਾਰ ਗਏ ਤੇ ਫੇਰ? ਤੇ ਗੁਰੂ ਦੇ ਪੁੱਤਰ ਜਵਾਬ ਦਿੰਦੇ ਆ ਕਿ ਫੇਰ ਆਵਾਂਗੇ, ਫੇਰ ਫੌਜ ਇਕੱਠੀ ਕਰਾਂਗੇ ਤੇ ਤੁਹਾਡੇ ਨਾਲ ਜ਼ੁਲਮ ਦੇ ਨਾਲ ਫੇਰ ਟਾਕਰਾ ਕਰਾਂਗੇ। ਤੇ ਜੇ ਉਹ ਕਹਿੰਦੇ ਫਿਰ ਤੁਸੀਂ ਹਾਰ ਗਏ ਤੇ ਫੇਰ? ਤੇ ਗੁਰੂ ਸਾਹਿਬ ਦੇ ਪੁੱਤਰ ਅੱਗੋਂ ਜਵਾਬ ਦਿੰਦੇ ਆ ਕਿ ਜਿੰਨਾ ਚਿਰ ਜ਼ੁਲਮ ਦੀ ਜੜ੍ਹ ਨਹੀਂ ਪੁੱਟ ਦਿੰਦੇ, ਆਂਦੇ ਓਨਾ ਚਿਰ ਜ਼ੁਲਮ ਦੇ ਖਿਲਾਫ, ਹਕੂਮਤ ਦੇ ਖਿਲਾਫ ਓਨਾ ਚਿਰ ਲੜਦੇ ਰਵਾਂਗੇ। ਤੇ ਮਾਫ ਕਰਨਾ ਸੰਗਤ ਜੀ, ਉਹਨਾਂ ਨੂੰ ਗੁਰੂ ਦੇ ਪੁੱਤਰਾਂ ਨੂੰ ਸੂਬੇ ਦੇ ਦਰਬਾਰ ਦੇ ਵਿੱਚ ਸੱਪ ਦੇ ਬੱਚੇ ਵੀ ਕਿਹਾ ਜਾਂਦਾ ਵਾ। ਤੇ ਕੀ ਅੱਜ ਸਾਨੂੰ ਕੋਈ ਲਾਲਚ ਦੇ ਰਿਹਾ? ਕੋਈ ਅੱਜ ਸਾਨੂੰ ਕੋਈ ਮਾਰਨ ਦੀਆਂ ਧਮਕੀਆਂ ਦੇ ਰਿਹਾ? ਕੀ ਅੱਜ ਸਾਡੇ ਲਈ ਕੋਈ ਫਤਵੇ ਜਾਰੀ ਕਰ ਰਿਹਾ ਵੀ ਇਹਨਾਂ ਨੂੰ ਜਿੰਦਿਆਂ ਨੂੰ ਦੀਵਾਰਾਂ ਦੇ ਵਿੱਚ ਚਿਣਾ ਦਿੱਤਾ ਜਾਵੇ? ਨਹੀਂ ਕਰ ਰਿਹਾ। ਪਰ ਅੱਜ ਸਾਡੀ ਫਿਰ ਵੀ ਪਤਾ ਨਹੀਂ ਕੀ ਮਜਬੂਰੀ ਆ, ਅਸੀਂ ਇੱਕ ਗੁਰੂ ਦਾ ਲੜ ਛੱਡ ਕੇ ਪਤਾ ਹੀ ਨਹੀਂ ਕਿੰਨੇ ਗੁਰੂ ਬਣਾਤੇ। ਬਣਾਏ ਕਿ ਨਹੀਂ ਬਣਾਏ? ਬਾਬਾ ਬੰਦਾ ਸਿੰਘ ਜੀ ਬਹਾਦਰ ਇੱਕ ਐਸਾ ਬਾਪ ਜਿਹਨੇ ਪਹਿਲਾਂ ਹਕੂਮਤ ਦੇ ਨਾਲ, ਜ਼ੁਲਮ ਦੇ ਨਾਲ, ਸੂਬੇ ਦੀ ਇੱਟ ਦੇ ਨਾਲ ਇੱਟ ਖੜਕਾਈ, ਇੱਟ ਦੇ ਨਾਲ ਇੱਟ ਖੜਕਾ ਕੇ ਤੇ ਗੁਰੂ ਦੇ ਪੁੱਤਰਾਂ ਦਾ ਬਦਲਾ ਲਿਆ, ਉਹਨਾਂ ਨੂੰ ਇਨਸਾਫ ਦਿਵਾਇਆ। ਤੇ ਸੂਬਾ ਮਾਫ ਕਰਨਾ ਬਾਬਾ ਬੰਦਾ ਸਿੰਘ ਜੀ ਬਹਾਦਰ ਇੱਕ ਐਸੇ ਯੋਧੇ ਸਨ ਜਿਨ੍ਹਾਂ ਦੇ ਪੁੱਤਰ ਦਾ ਧੜਕਦਾ ਦਿਲ ਕੱਢ ਕੇ ਉਹਨਾਂ ਦੇ ਮੂੰਹ ਦੇ ਵਿੱਚ ਪਾਇਆ ਗਿਆ, ਪਰ ਉਹ ਡੋਲੇ ਨਹੀਂ। ਅੱਜ ਸਾਡੀ ਕੀ ਮਜਬੂਰੀ ਆ, ਅਸੀਂ ਜਾ ਕੇ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਅਸੀਂ ਜਾ ਕੇ ਨੱਕ ਕਬਰਾਂ ਤੇ ਰਗੜਦੇ ਆ। ਮਜਬੂਰੀ ਆ ਸਾਡੀ। ਭਾਈ ਤਾਰੂ ਸਿੰਘ ਜੀ ਦਾ ਖੋਪਰ ਲਾਹ ਦਿੱਤਾ ਗਿਆ, ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਜੀ ਦਾ ਖੋਪਰ ਲਾਹ ਦਿੱਤਾ। ਭਾਈ ਤਾਰੂ ਸਿੰਘ ਤਾਂ ਵੀ ਆਪਣੇ ਸਟੈਂਡ ਤੇ ਰਹੇ, ਤਾਂ ਵੀ ਉਹ ਕਹਿੰਦੇ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਤੇ ਅੱਜ ਆਪਾਂ ਸਿੱਖੀ ਸਿਦਕ ਵੀ ਗਵਾ ਬੈਠੇ, ਜਾ ਕੇ ਮੱਥੇ ਕਿੱਥੇ ਰਗੜਦੇ? ਕਬਰਾਂ ਤੇ। ਮੈਂ ਇੱਕ ਬੇਨਤੀ ਕਰਾਂ, ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਇਹਨਾਂ ਕਬਰਾਂ ਤੇ ਲੈ ਕੇ ਜਾਓਗੇ, ਉੱਥੇ ਜਾ ਕੇ ਤੁਹਾਡੇ ਬੱਚੇ ਵੇਖਣਗੇ ਕਿ ਉੱਥੋਂ ਦੇ ਸੰਤ ਮਹਾਂਪੁਰਸ਼ ਖੁਦ ਸ਼ਰਾਬਾਂ ਪੀ ਰਹੇ ਆ, ਬੀੜੀਆਂ ਪੀ ਰਹੇ ਆ, ਤੇ ਸੋਚ ਕੇ ਵੇਖਿਓ ਤੁਹਾਡੇ ਬੱਚਿਆਂ ਦੇ ਉੱਪਰ ਕਿੰਨਾ ਗਲਤ ਇਫੈਕਟ ਪਊਗਾ, ਕਿੰਨਾ ਗਲਤ ਅਸਰ ਪਊਗਾ। ਸਾਡੇ ਵਾਸਤੇ ਭਲਾਈ ਇਸ ਕੰਮ 'ਚ ਆ ਕਿ ਅਸੀਂ ਅੱਜ ਕੇਵਲ ਤੇ ਕੇਵਲ ਆਪਣੇ ਬੱਚਿਆਂ ਨੂੰ ਗੁਰੂ ਘਰ ਲੈ ਗਏ, ਸਾਡੇ ਬੱਚੇ ਉੱਥੇ ਵੇਖਣ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ, ਸੰਗਤਾਂ ਨਤਮਸਤਕ ਹੋ ਰਹੀਆਂ ਵਾ, ਰਾਗੀ ਸਿੰਘ ਸੋਹਣਾ ਕੀਰਤਨ ਕਰ ਰਹੇ ਆ, ਢਾਡੀ ਵਾਰਾਂ ਚੱਲ ਰਹੀਆਂ, ਕਥਾ ਵਿਚਾਰਾਂ ਚੱਲ ਰਹੀਆਂ ਵਾ, ਤੇ ਸਾਡੇ ਬੱਚੇ ਆਪੇ ਸਿੱਧੇ ਪਾਸੇ ਲੱਗਣ। ਪਰ ਮਾਫ ਕਰਨਾ ਜੀ, ਤੁਸੀਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਡੇਰਿਆਂ ਤੇ ਲੈ ਗਏ ਜਿਹੜੇ ਆਪ ਸਿਰ ਘੁਮਾ ਰਹੇ ਆ, ਸਿਰ ਫੇਰ ਰਹੇ ਆ, ਤੇ ਨਾਲੇ ਬੀੜੀਆਂ ਮੂੰਹ ਚ ਲਾਈਆਂ ਵਾ। ਤੁਹਾਡੇ ਬੱਚਿਆਂ ਤੇ ਕੀ ਇਫੈਕਟ ਪਊਗਾ? ਅੱਠ ਦਸ ਇਕੱਠੀਆਂ ਹੀ ਬੀੜੀਆਂ ਉਂਗਲਾਂ ਦੇ ਵਿੱਚ, ਇੱਕ ਉਂਗਲ ਦੇ ਵਿੱਚ ਪੰਜ ਪੰਜ ਸੱਤ ਸੱਤ ਸਿਗਰਟਾਂ ਅੜਾਈਆਂ ਵਾ ਤੇ ਇਕੱਠੀਆਂ ਮੂੰਹ ਨੂੰ ਲਾਈਆਂ ਵਾ। ਤੇ ਜੇ ਤੁਸੀਂ ਉਹਨਾਂ ਦੇ ਕੋਲ ਆਪਣੇ ਬੱਚਿਆਂ ਨੂੰ ਲੈ ਕੇ ਜਾਓਗੇ ਤੇ ਤੁਹਾਡੇ ਬੱਚਿਆਂ ਤੇ ਕੋਈ ਸਹੀ ਅਸਰ ਤਾਂ ਨਹੀਂ ਪਊਗਾ। ਮੈਂ ਪਹਿਲਾਂ ਬੇਨਤੀ ਕਰਦੀ ਆ, ਸਵੇਰ ਦਾ ਭੁੱਲਿਆ ਬੰਦਾ ਸ਼ਾਮ ਨੂੰ ਘਰ ਪਰਤ ਆਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਅਸੀਂ ਅੱਜ ਵੀ ਇੱਕ ਅਕਾਲ ਪੁਰਖ ਦੇ ਪੁਜਾਰੀ ਬਣ ਜਾਈਏ। ਸਵੇਰ ਮੈਂ ਬੇਨਤੀ ਕੀਤੀ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਪਰਤ ਆਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਡੁੱਲਿਆਂ ਬੇਰਾਂ ਦਾ ਵੀ ਕੱਖ ਨਹੀਂ ਵਿਗੜਿਆ। ਆਪਾਂ ਅੱਜ ਵੀ ਕੇਸ ਰੱਖ ਕੇ ਆ ਕੰਨਾਂ 'ਚ ਟੌਪਸ ਪਾਏ ਆ ਮੁੰਡਿਆਂ ਨੇ, ਵਾਲੀਆਂ ਪਾਈਆਂ ਵਾ, ਇਹ ਲਾਓ ਪਰੇ ਸੁੱਟੋ ਇਹਨਾਂ ਨੂੰ। ਬਾਣੀ ਬਾਣੇ ਦੇ ਧਾਰ ਨਹੀਂ ਆਓ, ਸਿਰ ਤੇ ਦਸਤਾਰਾਂ ਸਜਾਓ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਛੱਡੋ ਇਹਨਾਂ ਕੂੜ ਕਬਾੜ ਦਾ ਖਹਿੜਾ, ਛੱਡੋ ਕਬਰਾਂ ਦਾ ਖਹਿੜਾ, ਸਜੋ ਗੁਰੂ ਕੇ ਸਿੰਘ।